ਸਿਟੀ ਪੁਲਿਸ ਰਾਜਪੁਰਾ ਨੇ ਦੋ ਚਪਟਕਾਰਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਜੀ ਹਾਂ ਦਾਣਾ ਸਿਟੀ ਪੁਲਿਸ ਰਾਜਪੁਰਾ ਦੇ ਐਸ ਐਚਓ ਇੰਸਪੈਕਟਰ ਕਿਰਪਾਲ ਸਿੰਘ ਨੇ ਇਸ ਸਬੰਧੀ ਸਾਰੀ ਜਾਣਕਾਰੀ ਦਿੱਤੀ ਹੈ ਉਹਨਾਂ ਦੱਸਿਆ ਕਿ ਉਹਨਾਂ ਨੇ ਕਾਬੂ ਕੀਤੇ ਗਏ ਚਪਟਕਾਰਾਂ ਵੱਲੋਂ ਰਾਤਾਂ ਜਾਂਦੀਆਂ ਮਹਿਲਾ ਨੂੰ ਸ਼ਿਕਾਰ ਬਣਾਉਂਦੇ ਸਨ ਕੁਝ ਦਿਨ ਪਹਿਲਾਂ ਹੀ ਇਹਨਾਂ ਚਪਟਕਾਰਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਜਿਸ ਤੋਂ ਬਾਅਦ ਸੀਸੀਟੀਵੀ ਫੁਟੇਜ ਰਾਹੀਂ ਇਹਨਾਂ ਚਪਟਕਾਰਾਂ ਨੂੰ ਕਾਬੂ ਕੀਤਾ ਗਿਆ ਕਾਬੂ ਹੋਏ ਇਹਨਾਂ ਪੇਸ਼ੇਵਰ ਅਪਰਾਧੀਆਂ ਤੋਂ ਚੋਰੀ ਕੀਤੇ 6 ਮੋਬਾਈਲ ਫੋਨ ਇੱਕ ਐਕਟਿਵ ਸਕੂਟੀ ਸਮੇਤ ਇੱਕ ਮੋਟਰਸਾਈਕਲ ਬਰਾਮਦ ਕੀਤਾ ਦੱਸ ਦਈਏ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਵੀ ਹਾਸਲ ਕੀਤਾ ਜਾਵੇਗਾ ਹਾਂ ਜੀ ਸਰ ਜੀ ਵਰ ਸਰ ਜਾਣਕਾਰੀ ਦਿਓ ਜੇ ਚਪਟ ਮਾਰ ਕਾਪੂ ਕਿਥਾਂ ਹੈ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸੀਨੀ ਵਰਨ ਸ਼ਰਮਾ ਆਈਪੀਐਸ ਅਤੇ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਕਈ ਮਾਰਦਾ ਤਾਂ ਹੋਈਆਂ ਸੀਗੀਆਂ ਚਪਟ ਮਾਰਦੀਆਂ ਉਹਦੇ ਚ ਅਫਸਰਾਂ ਨੇ ਸਾਡੀਆਂ ਅੱਡ ਅੱਡ ਟੀਮਾਂ ਬਣਾਈਆਂ ਸੀਗੀਆਂ ਉਹ ਟੀਮਾਂ ਨੂੰ ਸਾਡੇ ਹਰਭਜਨ ਸਿੰਘ ਹੌਲਦਾਰ ਦੀ ਟੀਮ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਕੱਲ ਅਗਸਤ ਕਰ ਰਹੇ ਸੀ ਦਸਤ ਦੌਰਾਨ ਇਹਨਾਂ ਨੂੰ ਕਿਸੇ ਖਾਸ ਮੁਖਫਰ ਨੇ ਇਤਲਾਹ ਦਿੱਤੀ ਵੀ ਦੋ ਵਿਅਕਤੀ ਜਿਨ੍ਹਾਂ ਦੇ ਪਹਿਲਾਂ ਵੀ ਪਰਚੇ ਦਰਜ ਆ ਜਿਹੜੇ ਮੁਕਤਸਕੂਲ ਕੋਲ ਅੰਡਰਬ੍ਰਿਜ ਕੋਲੇ ਕੋਈ ਵਾਰਤਾ ਨੂੰ ਅੰਜਾਮ ਦੇਣ ਲਈ ਕੋਈ ਸਲਾਹ ਕਰ ਰਹੇ ਸੀਗੇ ਇਹਨਾਂ ਨੇ ਬੜੀ ਮੁਸਤੈਦੀ ਨਾਲ ਉਹਨਾਂ ਨੂੰ ਪਾਪੂ ਕੀਤਾ ਜਿਹਦਾ ਨਾਮ ਇੱਕ ਦਾ ਨਾਮ ਭਿੰਦਰ ਸਿੰਘ ਆ ਤੇ ਇੱਕ ਦਾ ਨਾਮ ਸੋਨੂ ਪਾ ਇਹ ਦੋਨੇ ਸੈਦ ਖੇੜੀ ਰੋਡ ਤੇ ਰਹਿਣ ਵਾਲੇ ਆ ਸਾਡੇ 2-3 ਦਿਨ ਪਹਿਲਾਂ ਦੀ ਵਾਰਦਾਤ ਹੈ ਇੱਕ ਲੇਡੀਜ਼ ਜਿਹੜੀ ਮਤਲਬ ਆਪਣਾ ਮਨਾਕਸੀ ਮਲੋਤਰਾ ਪਟੇਲ ਕਾਲਜ ਤੇ ਉਹ ਮੈਂ ਤੁਹਾਨੂੰ ਵੀਡੀਓ ਵਿੱਚ ਸ਼ੇਅਰ ਕਰੂੰਗਾ ਤੇ ਉਹ ਸੈਰ ਕਰ ਰਹੀ ਸੀ ਉਹ ਸੈਰ ਕਰਨ ਮੁਤਾਬਕ ਉਹਦੇ ਪਰਸ ਇਹ ਖੋਕੇ ਲੈ ਗਏ ਸੀਗੇ ਅਸੀਂ ਕੈਮਰਿਆਂ ਦੀ ਮਦਦ ਨਾਲ ਇਹਨਾਂ ਦੀ ਕਾਫੀ ਪੈੜ ਦੱਬੀ ਪੈੜ ਦੱਬ ਕੇ ਅੱਜ ਇਹਨਾਂ ਨੂੰ ਅਸੀਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗ੍ਰਿਫਤਾਰ ਕਰਕੇ ਇਹਨਾਂ ਦੇ ਐਫਆਈਆਰ ਨੰਬਰ 100 ਜਿਹੜਾ ਚੋਰੀ ਦਾ ਪਰਚਾ ਸੀ ਇਹਨਾਂ ਤੇ ਤੇ ਖੋਦਾ ਦਿੱਤਾ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕਰਾਂਗੇ ਪੇਸ਼ ਕਰਕੇ ਰਿਮਾਂਡ ਹਾਸਲ ਕਰਾਂਗੇ ਰਿਮਾਂਡ ਤੋਂ ਹੋਰ ਵੀ ਸਾਨੂੰ ਵੱਡੀਆਂ ਵਾਰਦਾਤਾਂ ਇਹਨਾਂ ਕੋਲ ਮਿਲਣ ਦੀ ਸੂਭਾਅਨ ਹੈ ਬਰਾਬਰੀ ਸਰ ਕੀ ਕੀ ਹੋਇਆ ਜੀ ਇਹਨਾਂ ਕੋਲ 6 ਮੋਬਾਈਲ ਹੈ ਜੀ ਤੇ ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ ਤੇ ਇਹ ਕਿਹੇ ਉਹ ਪਾਸ ਹੈ ਜਿਹੜਾ ਉਹ ਲੇਡੀ ਕੋਲ ਇਹਨਾਂ ਨੇ ਹੋਇਆ ਸੀ ਸਰੇਵਾ ਪਲਾਰੀ ਕੋ ਬੈਕਗਰਾਉਂਡ ਕਰੀਨ ਸਾਹਮਣੇ ਆ ਹੈ ਹਾਂ ਜੀ ਪਹਿਲਾਂ ਵੀ ਇਹਨਾਂ ਤੇ ਐਫਆਰ ਨੰਬਰ 16322 ਦੀ ਹੈਗੀ ਆ ਚੋਰੀ ਦੀ ਤੇ 307 ਲੜਾਈ ਝਗੜੇ ਦੇ ਵੀ ਪਰਚੇ ਇਹਨਾਂ ਦੇ ਦਰਜ ਹੈ ਸਰ ਸਰ ਜੀ ਸਰ ਕੀ ਦੇਖਿਆ ਗਿਆ ਕਿ ਜੀਸ ਐਕਟਿਵਾ ਤੇ ਸੀਓ ਐਕਟਿਵਾ ਵੀ ਚੋਰੀ ਦੀ ਹੈ ਜਾਂ ਉਹ ਐਕਟਿਵਾ ਇਹਨਾਂ ਦੀ ਹੈ ਕਿਸ ਤਰ੍ਹਾਂ ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਸਾਰੀ ਉਹ ਰਮਾਂਡ ਦੇ ਸਾਰਾ ਕੁਝ ਤੁਹਾਨੂੰ ਸਾਹਮਣੇ ਲਿਆ ਦਾਂਗੇ ਚੋਰੀ ਦੀ ਹੈ ਜਾਂ ਇਹਨਾਂ ਦੀ ਆਪਣੀ ਸੀ ਸਰ ਇਹ ਕਿਵੇਂ ਲੈ ਕੀ ਕਰਦੇ ਆ ਪਹਿਲਾਂ ਕਿ ਜਿਹੜਾ ਹੱਥਵਾ ਕੇ ਬੰਦੋ ਕੋ ਕੇ ਮੈਂ ਜਾਂਦੀ ਆ ਕੀ ਕੀ ਦੱਸੇ ਇਹਨਾਂ ਨੂੰ ਨਹੀਂ ਇਹ ਮਤਲ ਲੈਡੀ ਚ ਦੇਖਦੇ ਆ ਜੀ ਜਿਹੜੀ ਥੋੜੀ ਇਹ پیچھے ਭੱਜ ਸਕਦੀ ਜਾਂ ਨਹੀਂ ਕੋਈ ਕਰ ਉਹ ਲੈਡੀ ਨੂੰ ਇਹ ਮਤਲਬ ਟਰੈਪ ਕਰਦੇ ਆ ਸਰ ਇਹਨਾਂ ਦੇ ਜਿਹੜਾ ਗਰੂਪ ਹੈ ਉਹਦੇ ਵਿੱਚ ਕਿੰਨੇ ਹੋਰ ਮੈਂਬਰ ਵੀ ਨੇ ਕੁਝ ਦੱਸਿਆ ਨਾ ਨਹੀਂ ਆਏ ਦੋ ਹੀ ਦੇ ਜੀ ਕੋਸੀ ਰਿਮਾਂਡ ਲਵਾਂਗੇ ਜੀ ਇਸੇ ਕਰਕੇ ਅਸੀਂ ਰਿਮਾਂਡ ਲਵਾਂਗੇ ਰਿਮਾਂਡ ਦੇ ਵਿੱਚ ਸਾਰੀ ਇਨਵੈਸਟੀਗੇਸ਼ਨ ਉਹ ਸਾਹਮਣੇ ਆ ਜੂ ਸਰ ਜਿਹੜੇ ਮੋਬਾਈਲ ਤੁਸੀ ਬਰਾਮਦ ਕੀਤੇ ਐ ਇਹ ਫਿਰ ਹੁਣ ਇਹਨਾਂ ਦੇ ਮਾਲਕਾਂ ਨਾਲ ਨਾ ਪਤਾ ਲੱਗਿਆ ਜੀ ਹਾਂਜੀ ਉਹ ਅਸੀਂ ਕੱਢਾਂਗੇ ਜੀ ਆਹ ਦੇਖੋ ਕਾਫੀ ਮਹਿੰਗੇ ਮੋਬਾਈਲ ਐ ਇਹ ਵੀ ਕਾਫੀ ਮਤਲਬ ਮੋਬਾਈਲ ਮਤਲਬ ਕਾਫੀ ਛੇ ਮੋਬਾਈਲ ਨੇ ਛੇ ਕਾਫੀ ਮਹਿੰਗੇ ਮੋਬਾਈਲ ਐ ਜੀ ਇਹ ਸਾਰੇ 14 ਦਿਨ ਤੇ ਲੱਗੇ ਹਾਂ ਜੀ ਇਹ ਸਾਰੇ ਸਪੁਰਦਾ ਦੀ ਹਾਂ ਜੀ ਹਾਂ ਜੀ ਇਹ ਸਾਰੇ ਅਸੀਂ ਕਢਾਵਾਂਗੇ ਇਹਨਾਂ ਵਿੱਚੋਂ ਜੋ ਵੀ ਇਹਨਾਂ ਦਾ ਮਤਲਬ ਨੰਬਰ ਕਢਾ ਕੇ ਕਰਕੇ ਸਾਰਾ ਉਹ ਐਪਲੀਕੇਸ਼ਨ ਕਰਕੇ ਫਿਰ ਕਰਾਂਗੇ ਪਰ ਕਈ ਇਸ ਤਰ੍ਹਾਂ ਦਾ ਬੰਦੇ ਐਫ ਆਈ ਆਰ ਵਗੈਰਾ ਕੰਪਲੀਟ ਦੱਚ ਨਹੀਂ ਕਰਾਉਂਦੇ ਉਹਨਾਂ ਦੇ ਮੋਬਾਈਲ ਨਿਕਲੇ ਹੁੰਦੇ ਆ ਫਿਰ ਉਹਨਾਂ ਨੂੰ ਵੀ ਵਾਪਸ ਦਿੱਤੇ ਜਾਣਗੇ ਹਾਂ ਵੀ ਉਹ ਵੀ ਸਾਨੂੰ ਪਤਾ ਲੱਗ ਜਾਊਗਾ ਜੀ ਟਰੈਕਿੰਗ ਲੈ ਲਾਂਗੇ ਇਹਨਾਂ ਦੀ ਮੋਬਾਈਲਾਂ ਦੀ ਕਿਹਦੇ ਕੋਲ ਚੱਲ ਰਹੀ ਹੈ ਸਹੀ ਆ ਉਹ ਸਾਰਿਆਂ ਨੂੰ ਉਸੇ ਤੇ ਤਾਂ ਠੀਕ ਹੈ ਥੈਂਕ ਯੂ